ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਵੱਡਾ ਚੈਲੰਜ ਦਿੱਤਾ ਹੈ। ਉਹ ਕਹਿੰਦੇ ਜਿੰਨੇ ਵੀ ਲੀਡਰ ਨੇ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਵੀ ਮੈਡੀਕਲ ਹੋਣਾ ਚਾਹੀਦਾ ਵੀ ਕੌਣ ਨਸ਼ਾ ਕਰਦਾ ਹੈ, ਕੌਣ ਨਹੀਂ ਕਰਦਾ। ਇਹ ਜ਼ਰੂਰੀ ਹੈ। ਪਰ ਸਭ ਤੋਂ ਪਹਿਲਾਂ ਮਾਨ ਸਾਹਿਬ ਨੂੰ ਵੀ ਕਰਾਉਣਾ ਪਊਗਾ ਫਿਰ, ਕਿਉਂਕਿ ਜਿਹੜੀਆਂ ਖਬਰਾਂ ਆ ਰਹੀਆਂ ਨੇ ਵੀ ਮਹਿੰਗੀ ਬੀਅਰ ਹੁੰਦੀ ਹੈ, ਮਹਿੰਗੀ ਵਿਸਕੀ ਹੁੰਦੀ ਹੈ, ਕਾਲਾ ਮਾਲ, ਇਹ ਤਾਂ ਫਿਰ ਕਰਾਉਣਾ ਪਊਗਾ। ਤੇ ਜੇ ਕਿਤੇ ਸਾਰੇ ਐਮਐਲਏ ਨੂੰ ਇਕੱਠੇ ਫੜ ਲਓ ਤਾਂ ਫਿਰ 2-2 4-4 ਤੋਲੇ ਸਾਰਿਆਂ ਵਿੱਚ ਅਫੀਮ ਜੇਬਾਂ ਵਿੱਚ ਹੋਊ ਸਾਰਿਆਂ ਕੋਲ, ਇਹ 'ਚ ਕੋਈ ਦੋ ਰਾਵਾਂ ਨਹੀਂ। ਅੱਛਾ, ਸੁਖਬੀਰ ਬਾਦਲ ਨੇ ਨਾ ਇੱਕ ਵਧੀਆ ਹੱਸ ਕੇ ਜੇ ਜਵਾਬ ਦਿੱਤਾ, ਜਦੋਂ ਪੱਤਰਕਾਰ ਕਹਿੰਦਾ ਵੀ ਭਗਵੰਤ ਮਾਨ ਨੇ ਡੋਪ ਟੈਸਟ ਕਰਾਉਣ ਵਾਸਤੇ ਕਿਹਾ, ਉਹ ਪਤਾ ਕਹਿੰਦਾ ਇਹ ਤਾਂ ਅੰਮ੍ਰਿਤਧਾਰੀ ਆ, ਭਗਵੰਤ ਮਾਨ ਕਰਾਵੇ ਕਹਿੰਦਾ, ਤੇ ਨਾਲ ਉਹ ਪੱਤਰਕਾਰ ਨੂੰ ਕਹਿੰਦਾ ਤੂੰ ਵੀ ਕਰਾ। ਉਹਨੇ ਇਹ ਗੱਲ ਕਹਿਤੀ, ਯਾਨੀ ਕਿ ਵਧੀਆ। ਹਾਲਾਂਕਿ ਅੱਗ ਸਵਾ ਬਹੁਤ ਖਾਂਦਾ ਉਹ। ਇਹ ਜਿਹੜਾ ਬਿਆਨ ਹੈ ਇਹ ਵੀ ਪੂਰੀ ਖਿੜੀ ਹੋਈ ਸੀ ਜਿਹੜੀ ਖਾਧੀ ਸੀ ਕਾਲੀ ਨਾਗਣੀ, ਉਦਾਂ ਨਹੀਂ ਜਵਾਬ ਨਹੀਂ, ਉਦਾਂ ਤਾਂ ਉਹ ਨਾ ਜਿਵੇਂ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਹੁਣੇ ਪਿਆ ਹੋਵੇ, ਨਹੀਂ ਤਾਂ ਉਹ ਐਦਾਂ ਹੁੰਦਾ। ਐਂ ਦੇਖਿਆ ਤੁਸੀਂ, ਐ ਹੁੰਦਾ ਐ ਕਰਕੇ, ਠੀਕ ਹੈ ਨਾ। ਤੇ ਉਦੋਂ ਖਾਧੀ ਸੀ ਪੂਰੀ, ਲੰਘਾਈ ਹੋਣੀ ਅੱਧਾ ਤੋਲਾ, ਤਾਂ ਬਿਆਨ ਦਿੱਤਾ ਸੀ। ਅੱਛਾ, ਮੈਂ ਜਿਹੜੀ ਗੱਲ ਕਰਨੀ ਆ ਨਾ, ਇਹਨਾਂ ਵਿੱਚ 90 ਬੰਦੇ ਉਹ ਨੇ, ਕੋਈ ਵੀ ਸਰਕਾਰ ਆ ਜੇ, ਜਿਹੜੇ ਕਹਿਣਗੇ ਇੱਥੇ ਖਸਖਸ ਦੀ ਖੇਤੀ ਹੋਵੇ ਜੀ, ਪੋਸਤ ਬੀਜਿਆ ਜਾਵੇ ਜੀ, ਮਤਲਬ ਆਪ ਤਾਂ ਮਰੋ, ਜਿਹੜੀ ਧਰਤੀ ਆ ਉਹ ਵੀ ਨਸ਼ੇੜੀ ਬਣਾਓ। ਪਹਿਲੇ ਨਹੀਂ ਦਾਣੇ ਚਾਰ ਹਰੇ ਹੁੰਦੇ ਇੱਥੇ, ਮਤਲਬ ਬੁੜੀਆਂ ਨੂੰ ਵੀ ਖਾਣ ਲਾ ਦਿਓ। ਮੈਂ ਨਾ ਜਦੋਂ ਤੁਸੀਂ 30 ਕੁ ਸਾਲ ਪਹਿਲਾਂ ਦੀ ਗੱਲ ਕਰੂੰਗਾ, ਜਦੋਂ ਨਰਮਾ ਹੁੰਦਾ ਸੀ ਪੂਰਾ, ਉਦੋਂ ਕਈ ਬੀਬੀਆਂ ਵੀ ਖਾਂਦੀਆਂ ਸੀ, ਜਿਵੇਂ ਭੁੱਕੀ ਬਾਲ ਕੇ ਖਾਣੀ ਜਾਂ ਫੀਮ ਖਾਣੀ, ਉਹਦੇ ਨਾਲ ਇੱਕ ਜਵਾਕ ਹੋਣਾ ਛੋਟਾ ਜਿਹਾ, ਉਹਨੂੰ ਦੇ ਦੇਣੀ ਫੀਮ, ਉਹ ਸੁੱਤਾ ਰਹਿਣਾ ਜਵਾਕ, ਵੀ ਨਰਮਾ ਵੱਧ ਜੂਗਾਂਗੇ। ਜਾਣੀ ਕਿ ਵੀ ਭੁੱਕੀ ਦੀ, ਪੋਸਤ ਦੀ ਖੇਤੀ ਕਰੋ, ਵੀ ਬੀਬੀਆਂ ਨੂੰ ਵੀ ਨਸ਼ੇੜੀ ਬਣਾਓ। ਫਿਰ ਗਿੱਧਾ ਰਲ ਮਿਲ ਕੇ, ਜਿਵੇਂ ਇਸ਼ਕ ਦਾ ਗਿੱਧਾ ਪੈਂਦਾ ਨੀ ਤੇਰੇ ਇਸ਼ਕ ਦਾ, ਫਿਰ ਰਲ ਮਿਲ ਕੇ ਨੱਚਣਗੇ। ਇਹ ਸੱਚਾਈ ਹੈ। ਜਾਣੀ ਕਿ ਇਹਨਾਂ ਨੇ ਕਦੇ ਨਹੀਂ ਬਿਆਨ ਦੇਣਾ ਵੀ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਰਹਿਤ ਕਰੀਏ, ਇਹ ਕਦੇ ਨਹੀਂ ਗੱਲ ਕਰਨੀ। ਕਈ ਮੇਰੇ ਨਾਲ ਗੁੱਸੇ ਹੋਏ, ਤੁਸੀਂ ਕਹਿੰਦੇ ਵੀਡੀਓ ਨਹੀਂ ਪਾਉਂਦੇ ਇਹ ਵੀ ਪੋਸਤ ਦੀ ਖੇਤੀ ਹੋਵੇ। ਕਰ ਲਓ, ਮੈਂ ਰੋਕਣਾ? ਮੇਰੇ ਕੋਲ ਹਰਾ ਪੈਨ ਹੈ ਵੀ ਮੈਂ ਸਾਈਨ ਕਰਕੇ ਤੁਹਾਨੂੰ ਇਜਾਜ਼ਤ ਦੇਵਾਂ? ਜਿਹਨੇ ਮਰਨਾ ਨਸ਼ੇ ਖਾ ਕੇ ਮਰੋ ਜੀ।
ਕੱਲ੍ਹ ਨੂੰ ਮਰਦੇ ਅੱਜ ਮਰੋ, ਅੱਜ ਮਰਦੇ ਹੁਣੀ ਮਰੋ, ਵੀਡੀਓ ਸੁਣ ਕੇ ਉਹਦੀ ਮਰ ਜਾਓ, ਵੱਧ ਤੋਂ ਵੱਧ ਕੁਝ ਖਾ ਲਓ ਜੋ ਖਾਣਾ ਹੈ। ਹੁਣ ਜਿਹੜਾ ਡੋਪ ਟੈਸਟ ਹੈਗਾ, ਜਿਹੜੇ ਲੀਡਰਾਂ ਦਾ ਕਰਨਾ ਹੈ, ਡੋਪ ਟੈਸਟ ਕਰਨ ਦੀ ਕੀ ਲੋੜ ਹੈ ਜੀ? ਸਭ ਤੋਂ ਪਹਿਲਾਂ ਇਹਨਾਂ ਦਾ ਜਲੂਸ ਕੱਢੋ, ਇਹਨਾਂ ਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾ ਕੇ ਕਹੋ ਵੀ ਸਹੁੰ ਖਾਓ। ਜੇ ਸਹੁੰ ਖਾ ਗਏ ਫਿਰ ਡੋਪ ਟੈਸਟ ਹੋਵੇ, ਫਿਰ ਜੁੱਤੀਆਂ ਮਾਰਿਓ ਵੱਧ ਤੋਂ ਵੱਧ ਵੀ ਸਹੁੰ ਕਿਉਂ ਖਾਧੀ। ਅੱਧੇ ਕੁ ਤਾਂ ਪਹਿਲਾਂ ਹੀ ਭੱਜ ਜਾਣਗੇ ਵੀ ਮੈਂ ਨਹੀਂ ਸਹੁੰ ਖਾਂਦਾ। ਜਿਹੜੇ ਬੇਸ਼ਰਮ ਜਿਹੇ ਉਹਨਾਂ ਨੇ ਕਹਿ ਦੇਣਾ ਸਾਡਾ ਕੱਖ ਨਾ ਰਵੇ, ਤੇ ਕੱਖ ਰਹਿਣਾ ਵੀ ਕੋਈ ਨਹੀਂ। ਵੈਸੇ ਬਾਦਲਾਂ ਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਉਹਨਾਂ ਤਾਂ ਹੁਣ ਝੱਗਾ ਚੌੜ ਹੋਏ ਹੀ ਪਿਆ। ਉਹ ਤਾਂ ਨਵੇਂ ਨਵੇਂ ਬਾਂਦਰ ਲੈ ਕੇ ਆਉਂਦੇ ਨੇ ਮੂਹਰੇ ਬੋਲਣ ਵਾਸਤੇ ਮੀਡੀਆ, ਜਿਹਨਾਂ ਨੂੰ ਕੱਖ ਨਹੀਂ ਪਤਾ। ਖੋਤੇ ਵਾਂਗੂ ਸਿਰ ਮੁੰਨਿਆ ਹੁੰਦਾ, ਉਹ ਤੋਂ ਬਾਅਦ ਪੱਗ ਬੰਨ੍ਹੀ ਹੁੰਦੀ ਹੈ, ਅਸੀਂ ਅਕਾਲੀ ਹਾਂ ਜੀ। ਤੇ ਫਿਰ ਛਿੱਤਰ ਨਾ ਧੌੜੀ ਦਾ ਹੋਵੇ ਸੁੱਕਿਆ, ਜਿਹੜਾ ਪੁਰਾਣਾ ਪਿਆ ਹੋਵੇ 15-20 ਸਾਲ ਦਾ, ਪਏ ਹੁੰਦੇ ਨੇ ਘਰਾਂ ਵਿੱਚ ਸਾਂਭੇ, ਤੇ ਉਹਦੇ ਨਾਲ ਲੱਗ ਜੇ ਕੁੱਟਣ। ਫਿਰ ਪੁੱਛੇ ਵੀ ਤੂੰ ਅਕਾਲੀ ਹੈ? ਅਕਾਲੀ ਸ਼ਬਦ ਦੇ ਜੇ ਬੰਦੇ ਅਰਥ ਕਰ ਜਾਣ ਨਾ, ਮੈਨੂੰ ਨੀਵੇਂ ਥਾਂ ਬਹਾ ਦਿਓ। ਵੀ ਤਾਂ ਇਹੋ ਜਿਹੇ ਘੜੰਮ ਚੌਧਰੀ ਨੇ ਜਿਹੜੇ ਨਾ ਜਦੋਂ ਹੱਥ ਜੋੜਨਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਾਰੀ ਉਮਰ ਫਤਿਹ ਨਹੀਂ ਬੁਲਾਉਣੀ ਆਉਂਦੀ। ਜੈਕਾਰਾ ਛੱਡਣਗੇ, ਬੋਲੇ ਸੋ ਨਿਹਾਲ, ਕਈ ਭਈਏ ਰੱਖੇ ਨੇ ਨਾਲ, ਪਿੱਛੋਂ ਆਵਾਜ਼ ਆਉਂਦੀ ਆ ਵੀ ਹਾਂ ਉਹ ਪ੍ਰਵਾਸੀ ਮਜ਼ਦੂਰ ਨੇ, ਇਹ ਰੌਲਾ ਪਾਉਣ ਵਾਸਤੇ ਰੱਖੇ ਨੇ। ਆ ਮਜੀਠੀਆ ਜਦੋਂ ਬੋਲਦਾ ਹੁੰਦਾ, ਦੋ ਤਿੰਨ ਪਹਿਲਾਂ ਹੀ ਖੜਾਏ ਹੁੰਦੇ ਆ ਕੋਲੇ, ਤੇ ਜਦੋਂ ਸੁਖਬੀਰ ਬਾਦਲ ਬੋਲਦਾ, ਉਹਨਾਂ ਨੂੰ ਕਿਹਾ ਹੁੰਦਾ ਵੀ ਜਦੋਂ ਮੈਂ ਸਾਹ ਲੈ ਲਿਆ ਉਦੋਂ ਛੱਡ ਦਿਓ ਜੈਕਾਰਾ, ਬੋਲੇ ਸੋ ਨਿਹਾਲ। ਐਂ ਤਿੰਗਦੇ ਹੁੰਦੇ ਨੇ, ਕਿਉਂਕਿ ਭੁੱਕੀ ਖਾ ਖਾ ਕੇ ਰਗਾਂ ਬੈਠੀਆਂ ਹੁੰਦੀਆਂ ਨੇ, ਤੇ ਬਸ ਉਹ ਜਲੂਸ ਕੱਢਦੇ ਆ। ਕਿਹਦਾ ਡੋਪ ਟੈਸਟ ਕਰਾਉਣਾ ਹੈ ਜੀ? ਇਹ ਤਾਂ ਫਿਰ ਅਫਸਰ ਵੀ ਵਿੱਚ ਆਉਣਗੇ, ਬਹੁਤ ਆਉਣਗੇ ਵਿੱਚ, ਕਿਹਦਾ ਕਿਹਦਾ ਕਰਾਓਗੇ? ਮੁਸ਼ਕਲ ਹੈ ਇਹ, ਬਿਆਨਬਾਜ਼ੀ ਹੁੰਦੀ ਹੈ, ਕਰ ਲਿਆ ਕਰੋ। 5 ਵਜੇ ਪਹਿਲਾਂ ਭਗਵੰਤ ਮਾਨ ਦਾ ਕਰਾ ਲਿਓ, ਉਹਨੂੰ ਕਹਿ ਦਿਓ ਵੀ 24 ਘੰਟਿਆਂ ਬਾਅਦ ਡੋਪ ਟੈਸਟ ਹੋਣਾ, ਫਿਰ ਦੇਖ ਲਿਓ ਕੀ ਹੁੰਦਾ। ਇਹ ਗੱਲਾਂ ਹੀ ਨੇ ਸਭ ਦੀਆਂ। ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਇਹ ਭਕਾਈ ਨਾ ਹੀ ਮਾਰਿਆ ਕਰੋ, ਫਾਇਦਾ ਨਹੀਂ ਕੋਈ। ਜੇ ਪੰਜਾਬ ਦੇ ਲੋਕ ਸਿਆਣੇ ਹੋਣਗੇ, ਆਪੇ ਹੀ ਸੁਧਰ ਜਾਣਗੇ, ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਤਾਂ ਸਭ ਉਹ ਨੇ, ਇਹਨਾਂ ਨੂੰ ਇੱਕ ਲਾਈਨ 'ਚ ਖੜਾ ਲੈ, ਦੇ ਛਿੱਤਰ ਤੇ ਛਿੱਤਰ, ਦੇ ਛਿੱਤਰ ਤੇ ਛਿੱਤਰ, ਜਿੱਥੇ ਪੈਂਦੀ ਆ ਪੈਣ ਦੇ। ਪਹਿਲਾਂ ਨਾ ਪੰਜ ਸੱਤ ਮਾਰੇ, ਫੇਰ ਪੁੱਛੇ ਵੀ ਕਿਉਂ ਬੁਲਾਇਆ ਤੈਨੂੰ। ਸਾਡੇ ਇੱਕ ਨਾ ਟੀਚਰ ਹੁੰਦੇ ਸੀ ਮੈਥ ਦੇ, ਤੇ ਉਹਨਾਂ ਨੂੰ ਗੰਢੂ ਕਰਕੇ ਕਿਹਾ ਜਾਂਦਾ ਸੀ ਤੇ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਸੀ। ਉਹਨਾਂ ਦੀ ਹਾਈਟ ਹੀ ਬਹੁਤ ਛੋਟੀ ਸੀ। ਉਹਨਾਂ ਨੇ ਨਾ ਲੱਗਣਾ ਏਦਾਂ ਵੀ ਆਹ ਹੱਥ ਨਾਲ ਥੱਪੜ ਮਾਰਨਗੇ, ਉਹ ਮਾਰਦੇ ਸੀ ਇਸ ਹੱਥ ਨਾਲ। ਤੇ ਮੂਹਰੇ ਖੜ੍ਹੇ ਸਟੂਡੈਂਟ ਨੂੰ ਪਤਾ ਹੀ ਨਹੀਂ ਲੱਗਦਾ ਸੀ ਵੀ ਥੱਪੜ ਕਿੱਧਰੋਂ ਆਉਣਾ। ਜੇ ਇੱਧਰੋਂ ਇਸ਼ਾਰਾ ਕਰਤਾ, ਅਗਲਾ ਐਂ ਕਰਨਾ ਕਰਨਾ, ਇੱਧਰਲੇ ਪਾਸੇ ਮਾਰਦੇ ਸੀ ਉਹ। ਇਦਾਂ ਦਾ ਬੰਦਾ ਹੋਵੇ, ਪਹਿਲਾਂ 20-25 ਮਾਰੇ ਛਿੱਤਰ ਫੜ ਕੇ, ਫਿਰ ਬਾਅਦ ਵਿੱਚ ਪੁੱਛੇ ਵੀ ਤੂੰ ਨਸ਼ਾ ਕਰਦਾ ਹੈ, ਫਿਰ ਅਕਲ ਆਉਣੀ ਹੈ। ਚਲੋ ਇਹਨੂੰ ਮੈਂ ਬਹੁਤਾ ਲੰਬਾ ਚੌੜਾ ਨਾ ਕਰਾਂ। ਜਿੰਨੀਆਂ ਵੀ ਇੱਥੇ ਪਾਰਟੀਆਂ ਨੇ, ਅਕਾਲੀ ਹੋਣ, ਕਾਂਗਰਸੀ ਹੋਣ, ਝਾੜੂ ਵਾਲੇ ਹੋਣ, ਇਹਨਾਂ ਸਾਰਿਆਂ ਨੂੰ ਤੁਸੀਂ ਬਹਾ ਲਿਓ ਜੀ। ਇਹਨਾਂ ਦੇ 2-2 ਤੋਲੇ ਸਭ ਦੇ ਜੇਬਾਂ ਵਿੱਚ ਫੀਮ ਹੋਊਗੀ ਹੋਊਗੀ। ਕਿਸੇ ਕੋਲੇ ਭੁੱਕੀ ਵਾਲੀ ਡੱਬੀ ਹੋਊਗੀ ਤੇ ਕਿਸੇ ਕੋਲੇ ਉਹ ਚਿੱਟਾ ਪਾਊਡਰ ਵੀ ਹੋ ਸਕਦਾ, ਕਿਉਂਕਿ ਜਿਹੜੇ ਅਮੀਰ ਨੇ ਉਹਨਾਂ ਕੋਲੇ ਹੋ ਸਕਦਾ ਜੀ। ਕੋਈ ਭਲਾ ਮਾਣਸ ਨਹੀਂ, ਕੋਈ ਹੋਊ ਬਖਸ਼ਿਆ ਹੋਇਆ ਜਿਹਨੂੰ ਆਪਣੀ ਸਿਹਤ ਨਾਲ ਮਾੜਾ ਮੋਟਾ ਪਿਆਰ ਮੁਹੱਬਤ ਹੋਊ ਵੀ ਮੈਂ 4 ਸਾਲ ਵੱਧ ਕੱਢਣੇ ਨੇ, ਤੇ ਨਹੀਂ ਤਾਂ ਇਹ ਲੁੰਗ ਲਾਣਾ ਸਾਰਾ ਇੱਕੋ ਹੀ ਹੈ। ਮੈਨੂੰ ਕਿਸੇ ਬੰਦੇ ਨੇ ਗੱਲ ਸੁਣਾਈ, ਇੱਕ ਅੰਮ੍ਰਿਤਸਰ ਦੇ ਵਿੱਚ ਨਾ ਹੋਟਲ ਸੀ, ਨਾਂ ਨਹੀਂ ਲੈਣਾ ਫਿਰ ਉਹ ਕੰਮ ਗੜਬੜ ਹੋ ਜਾਂਦੀ ਹੈ, ਵੈਸੇ ਪਤਾ ਲੱਗ ਜਾਣਾ। ਉਹ ਕਹਿੰਦਾ ਜੀ ਇੱਥੇ ਬੈਠੋ, ਮੈਂ ਬਹਿ ਗਿਆ। ਅਸੀਂ ਕਿਸੇ ਬਿਲਡਿੰਗ ਵਿੱਚ ਉੱਪਰ ਬੈਠੇ ਸੀ। ਉਹ ਕਹਿੰਦਾ ਉਹ ਹੋਟਲ ਦੇਖੋ। ਮੈਂ ਕਿਹਾ ਦੇਖ ਰਿਹਾ। ਕਹਿੰਦਾ ਵੀ ਨੋਟ ਕੀਤਾ? ਮੈਂ ਕਿਹਾ ਵੀ ਸਾਰੇ ਨੀਲੀਆਂ ਪੱਗਾਂ ਵਾਲੇ ਆ, ਇੱਕੋ ਹੀ ਰੰਗ ਕਿਉਂ ਹੈ? ਉਹ ਕਹਿੰਦਾ ਜੀ ਇਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਰਾਗੀ, ਢਾਡੀ, ਸੇਵਾਦਾਰ। ਕਹਿੰਦਾ ਡਿਊਟੀਆਂ ਤੋਂ ਜਦੋਂ ਘਰੇ ਆ ਗਏ ਬਸ ਇਹਨੇ ਕੱਪੜੇ ਲਾਹੇ ਆ, ਇਕੱਲੇ ਪੱਗਾਂ ਉਹੀ ਨੇ ਇਹਨਾਂ ਦੇ। ਇੱਥੋਂ ਕਹਿੰਦਾ ਜੱਜਮੈਂਟ ਹੁੰਦੀ ਆ ਵੀ ਸਾਰੇ ਇਹ ਪੈਗ ਲਾਉਣ ਵਾਲੇ ਆ। ਕੀ ਕਹੋਗੇ ਤੁਸੀਂ ਹੁਣ? ਅੱਛਾ ਮੈਨੂੰ ਯਕੀਨ ਨਾ ਆਵੇ, ਉਹ ਕਹਿੰਦਾ ਪੱਗਾਂ ਸਾਰਿਆਂ ਦੇ ਨੀਲੀਆਂ ਨੇ, ਤੁਸੀਂ ਦੇਖ ਲਿਓ। ਮੈਂ ਕਿਹਾ ਇਹਦਾ ਕਾਰਨ ਕੀ ਹੈ? ਕਹਿੰਦਾ ਕੱਪੜੇ ਚਿੱਟੇ ਸੀ, ਆਉਣ ਸਾਰ ਕੱਪੜੇ ਫਟਾਫਟ ਲਾਹ ਤੇ ਤੇ ਚੱਲ ਪਏ, ਕਹਿੰਦਾ ਦਾੜ੍ਹੀਆਂ ਬੰਨ੍ਹ ਕੇ ਇੱਧਰ ਨੂੰ। ਇਹੀ ਗੱਲ ਉੱਥੇ ਜਾ ਕੇ ਦੇਖੀ, ਜਿਹੜਾ ਵੀ ਦੇਖੇ ਦਾੜ੍ਹੀ ਬੰਨ੍ਹੀ ਹੋਈ ਉਹਦੀ। ਆ ਜਿਹੜਾ ਕੋਈ ਮੇਰੇ ਵਾਂਗੂ ਇਦਾਂ ਪੱਗ ਬੰਨ੍ਹਦਾ ਸੀ, ਉਹੀ ਪੱਗ ਲਾਹ ਕੇ ਜਾਂਦਾ ਸੀ ਤੇ ਨਹੀਂ ਉਹ ਫੜਿਆ ਜਾਣਾ ਸੀ। ਅਗਲਾ ਕਹਿਣਾ ਤੂੰ ਤਾਂ ਬਾਬਾ ਹੈ, ਤੇ ਦਾੜ੍ਹੀ ਬੰਨ੍ਹ ਕੇ ਕਈਆਂ ਦੇ ਰੁਮਾਲ ਬੰਨ੍ਹਿਆ ਸੀ। ਇਹ ਸੱਚੀ ਹੈ, ਇਹ ਹਕੀਕਤ ਹੈ। ਤੁਸੀਂ ਇਹ ਫੜੇ ਨਹੀਂ ਗੰਗਸਰ ਜੈਤੋ, ਖੂਹ ਦੇ ਵਿੱਚੋਂ ਕੀ ਕੁਛ ਕੱਢਿਆ ਸੀ? ਇਹ ਸ਼ਰੇਆਮ ਹੈ ਜੀ। ਕਿਹਨੂੰ ਕਿਹਨੂੰ ਪਿੱਟਦੇ ਹੋ? ਇਹ ਤਾਂ ਵਾਢਿਓਂ ਲਾਹ ਜੂਤ ਫਿਰਨ ਵਾਲਾ ਸਾਰਿਆਂ ਤੇ। ਚਮਕੀਲਾ ਚੇਤੇ ਤਾਂ ਹੀ ਕਰਦੇ ਆ, ਤੂੰ ਇੱਕ ਅੱਧੇ ਨੂੰ ਰੋਵੇਂ, ਊਤਿਆ ਫਿਰਦਾ ਆਵਾ ਨਹੀਂ। ਕਿਹਦੇ ਕਿਹਦੇ ਟੈਸਟ ਕਰਾਓਗੇ? ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਕਰਾ ਲਓ। ਨਹੀਂ ਨਹੀਂ, ਪਹਿਲਾਂ ਸੁਖਬੀਰ ਬਾਦਲ ਦਾ ਕਰਾਓ, ਅੱਗ ਸਵਾਹ ਜ਼ਿਆਦਾ ਉਹ ਖਾਂਦਾ ਤੇ ਫਿਰ ਦੋ ਚਾਰ ਹੋਰ ਇਹਨਾਂ ਦਾ ਕਰਾ ਲਿਓ। ਚਲੋ ਇੰਨਾ ਹੀ ਬਹੁਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।